ਚਵਾਈ ਆ ਗਈ ਬਿਲਕੁਲ ਫੋਕੀ ਤੇ ਮੋਟੀ ਆ ਗਈ, ਪਿਛਲਿਆਂ 'ਚ ਵੀ ਮਾਰ ਦਿਓ ਜੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਦੋ ਤਾਜ਼ੀਆਂ ਸੂਈਆਂ ਝੋਟੀਆਂ ਦਿਖਾਵਾਂਗੇ ਬਾਈ ਕੋਲੇ, ਇੱਕ ਦਿਖਾਵਾਂਗੇ ਸਾਢੇ ਅੱਠ ਮਹੀਨਿਆਂ ਦੀ ਗੱਭਣ ਤੇ ਇੱਕ ਦਿਖਾ ਦਾਂਗੇ ਤੋਕੜ ਝੋਟੀ। ਤੇ ਜਿਹੜੇ ਰੇਟ ਨੇ, ਰੇਟ ਬਾਈ ਦੇ ਬਿਲਕੁਲ ਵਾਜਬ ਹੋਣਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਕੱਲੇ ਕੱਲੇ ਦਾ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ 'ਚ ਪੁੱਛ ਲਾਂਗੇ ਤੇ ਇੱਕ ਅੱਧੇ ਪਸ਼ੂ ਦੀਆਂ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ। ਤੇ ਆਜੋ, ਬਾਕੀ ਬਾਈ ਨਾਲ ਕਰਾ ਦਿੰਦੇ ਗੱਲਬਾਤ, ਪੁੱਛ ਲੈਂਦੇ ਹਾਂ ਡਿਟੇਲ ਸਾਰੀ। ਆਜੋ ਜੀ।
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਹੋਰ ਕੀ ਹਾਲ ਹੈ ਜੀ?
ਪੂਰਾ ਵਧੀਆ ਜੀ।
ਕਿਵੇਂ ਚੱਲਦਾ ਕੰਮ?
ਕੰਮ ਕਾਰ ਪੂਰਾ ਵਧੀਆ ਜੀ।
ਬੂਰੀ ਦਾ ਕੀ ਬਣਿਆ ਉਹਦੇ ਫਿਰ?
ਬੂਰੀ ਦਾ ਤਾਂ ਐਂ ਮੰਨੋ ਕਰਮ ਵਾਲੀ ਦਾ ਬਸ ਪੰਜ ਛੇ ਸੌ ਫੋਨ ਆ ਗਿਆ, ਉਹ ਤਾਂ ਬਹੁਤ ਮਾਲ ਦਾ ਬੰਦੇ ਨੇ ਕਿਹਾ ਵੀ ਦੇ ਦਿਓ ਦੇ ਦਿਓ, ਮੈਂ ਕਿਹਾ ਬਾਈ ਸੇਲ ਹੋ ਗਈ ਹੁਣ ਤਾਂ।
ਠੀਕ ਹੈ ਗੱਲ।
ਹਾਂਜੀ ਹਾਂਜੀ, ਬਹੁਤ ਡਿਮਾਂਡ ਸੀ ਬੂਰੀ ਦੀ ਤਾਂ।
ਠੀਕ ਹੈ। ਅੱਜ ਕਿੰਨੇ ਪਸ਼ੂ ਦਿਖਾਵਾਂਗੇ?
ਅੱਜ ਆਪਣੇ ਕੋਲ ਚਾਰ ਨੇ ਵੀਰੇ।
ਠੀਕ ਹੈ, ਤਾਜ਼ੇ ਨੇ ਤੇ ਤੋਕੜ ਵੀ ਆ।
ਦੋ ਤਾਜ਼ੀਆਂ ਨੇ, ਇੱਕ ਤੋਕੜਾ ਤੇ ਇੱਕ ਆਪਣੇ ਕੋਲੇ ਸਾਢੇ ਅੱਠ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਠੀਕ ਹੈ ਜੀ, ਉਹ ਆਪਣੀ ਚੈੱਕ ਕਰਾਈ ਵੀ ਹੈ?
ਹਾਂਜੀ ਹਾਂ, ਚੈੱਕ ਕਰਾਤੀ ਆਪਾਂ ਡਾਕਟਰ ਤੋਂ, ਕੋਈ ਵੀਰ ਆਊਗਾ ਚੈੱਕ ਕਰਾ ਕੇ ਲਿਜਾ ਸਕਦਾ।
ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸੱਤ ਸੌ ਬਾਨਵੇਂ ਬਵੰਜਾ ਜ਼ੀਰੋ ਬਾਹਠ, ਸੱਤ ਸੌ ਬਾਨਵੇਂ ਬਵੰਜਾ ਜ਼ੀਰੋ ਬਾਹਠ, ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਇੱਕ ਨੰਬਰ ਤੋਂ ਕਰ ਲਈਏ ਸ਼ੁਰੂ ਫਿਰ। ਆ ਤੋਰੋ ਜੀ ਖੋਲ ਕੇ।
ਹਾਂਜੀ ਕਰ ਲਓ ਵੀਰ। ਤੋਰ।
ਸੂਆ ਕਿਹੜਾ ਬਾਈ ਇਹਦਾ?
ਸੂਆ ਇਹਦਾ ਓਰੀਜਨਲ ਦੂਜਾ ਵੀਰੇ,
ਸੂਆ ਆ ਗਈ ਦੂਜਾ, ਸਿੰਗ ਆ ਗਿਆ ਬਿਲਕੁਲ ਬੰਦ। ਬੱਚਾ ਕੀ ਆ ਨਾਲ ਬਾਈ?
ਬੱਚਾ ਨਾਲ ਇਹਦੇ ਕੱਟਾ ਵੀਰੇ।
ਨਾਲ ਆ ਗਿਆ ਇਹਦੇ ਸੱਜਣੋਂ ਕੱਟਾ ਤੇ ਸਿੰਗ ਬਿਲਕੁਲ ਗੋਲ ਰੱਖਦੀ ਆ। ਸੂਈ ਕਦੋਂ ਆ ਬਾਈ?
ਸੂਈ ਇਹ ਵੀਰੇ ਪਰਸੋਂ ਆ,
ਪਰਸੋਂ ਦੀ ਸੂਈ ਕੋਲੇ ਬੌਲਾ ਕਿੰਨਾ ਕੁ ਹਾਜ਼ਰ?
ਬੌਲੇ ਚੋਂ ਜਮਾ ਖਾਲੀ ਕਰਤੀ, ਦਸ ਕਿਲੋ ਕੰਡੇ ਵਾਲਾ ਤਿਆਰ ਆ ਵੀਰੇ, ਜਮਾ
ਦਸ ਕਿਲੋ ਕੰਡੇ ਤੇ ਤੋਲਣ ਵਾਲਾ।
ਜਮਾ ਦੋ ਡੰਗ ਕੋਈ ਵੀਰ ਮਾਪ ਕੇ ਲਿਜਾ ਸਕਦਾ।
ਕੱਦ ਆ ਗਿਆ ਸੱਜਣੋਂ ਫੁੱਲ ਵੱਡਾ, ਸੂਆ ਆ ਗਈ ਦੂਜਾ, ਨਾਲ ਆ ਗਿਆ ਮੇਲ ਕਾਫ ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਸਿੰਗ ਵੀ ਬੰਦ ਆ ਗਿਆ ਤੇ ਲੰਬੀ ਵੀ ਝੋਟੀ ਫੁੱਲ ਆ ਗਈ। ਜੇ ਗੱਲ ਕਰ ਲਈਏ ਚੰਗੇ ਕੱਦ ਕਾਠ ਵਾਲੀ ਹੈ। ਬਾਕੀ ਧਾਰਾਂ ਵੀ ਦਿਖਾਵਾਂਗੇ ਇਹਦੀਆਂ ਮਾਰ ਕੇ। ਤੇ ਜਿਹੜਾ ਇਹਦੇ ਕੋਲੇ ਬੌਲਾ ਬੌਲਾ ਇਹਦੇ ਕੋਲੇ ਤੀਜੇ ਕੁ ਦਿਨ ਦਸ ਕਿਲੋ ਕੰਡੇ ਦਾ ਹਾਜ਼ਰ ਹੈ ਤੇ ਲੇਵਾ ਰੱਖਦੀ ਆ ਜੋਸ਼ ਵਾਲਾ। ਤੇ ਬਾਕੀ ਉੱਤੋਂ ਬਾਡੀ ਚੈੱਕ ਕਰ ਸਕਦੇ ਹੋ ਤੇ ਉੱਤੋਂ ਝੋਟੀ ਬਿਲਕੁਲ ਸਟੇਟ ਆ ਗਈ, ਨਾਲ ਆ ਗਿਆ ਮੇਲ ਕਾਫ। ਤੇ ਦੁੱਧ ਦੀ ਕੀ ਰਿਪੋਰਟ ਆ ਬਾਈ?
ਦੁੱਧ ਵੀਰੇ ਦੋ ਝੋਟੀ ਚੌਦਾਂ ਕਿਲੋ, ਪਲੂਣ ਨੇ ਕੱਢਿਆ ਬਾਰਾਂ ਕਿਲੋ ਦੁੱਧ।
ਪਹਿਲਣ ਦਾ ਬਾਰਾਂ ਕਿਲੋ ਦਾ ਰਿਕਾਰਡ ਆ ਤੇ ਅੱਜ ਦਸ ਕਿਲੋ ਤੀਜੇ ਦਿਨ ਬੌਲਾ ਇਹਦੇ ਕੋਲ ਕੰਡੇ ਵਾਲਾ ਹਾਜ਼ਰ ਆ।
ਹਾਂਜੀ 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 ਹਾਂਜੀ, ਜਮਾ ਆਪਾਂ ਚਵਾ ਕੇ ਦਵਾਂਗੇ ਦੋ ਡੰਗ।
ਡੰਗ ਤੋਂ ਡੰਗ ਚਵਾ ਦਾਂਗੇ, ਕਰਾ ਦਾਂਗੇ ਤਸੱਲੀ।
ਹਾਂਜੀ ਹਾਂਜੀ, ਚਵਾ ਕੇ ਦਵਾਂਗੇ, ਤਸੱਲੀ ਜਮਾ ਵੀਰੇ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਦੇਖੋ ਵੀਰ ਜੀ, ਮੁੱਲ ਤਾਂ ਲੋਕ ਇਦਾਂ ਦੀਆਂ ਝੋਟੀਆਂ ਡੇਢ ਵੀ ਕਰੀ ਜਾਂਦੇ ਨੇ, ਇੱਕ ਪਚਵੰਜਾ ਵੀ ਕਰੀ ਜਾਂਦੇ ਨੇ, ਕਰਨ ਵਾਲੀ ਗੱਲ ਆ, ਬਾਕੀ ਵੇਚਦੀਆਂ ਵੀ ਨੇ ਤੁਹਾਨੂੰ ਪਤਾ।
ਠੀਕ ਹੈ ਗੱਲ, ਠੀਕ ਹੈ ਗੱਲ।
ਆਪਾਂ ਜਮਾ ਖਿੱਚ ਕੇ ਪਾਵਾਂਗੇ ਤਾਂ ਕਿ ਹਰੇਕ ਵੀਰ ਨੂੰ ਵੀ ਦੋ ਰੁਪਏ ਦੇ ਜੇ। ਮੁੱਲ ਇਹਦਾ ਆਪਾਂ ਇੱਕ ਪੈਂਤੀ ਕਰਦੇ ਹਾਂ, ਇੱਕ ਤੀਹ ਦੀ ਦੇ ਦਾਂਗੇ ਝੋਟੀ ਯਾਰ।
ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇਣੀ ਆ ਵੀ ਰੇਟ ਫਿਕਸ ਫਿਕਸ ਜੀ ਰੱਖਾਂਗੇ।
ਹਾਂਜੀ ਦੇਣੀ ਆ ਫਿਕਸ ਜੇ ਰੇਟ ਨੇ, ਬਾਕੀ ਤੁਹਾਨੂੰ ਪਤਾ ਇਸ ਤੋਂ ਬਾਅਦ ਤਾਂ ਰੱਬ ਦਾ ਨਾਂ ਹੀ ਆ, ਤੋਕੜਾ ਅੱਸੀ ਨੱਬੇ ਦਾ ਵਿਕੀ ਜਾਂਦੀਆਂ ਨੇ ਜਿਹੜੇ ਹਿਸਾਬ ਨਾਲ ਰੁੱਤ ਆ।
ਠੀਕ ਹੈ ਗੱਲ। ਆ ਬੌਲਾ ਬਾਈ ਕਹਿੰਦਾ ਦਸ ਕਿਲੋ ਕੰਡੇ ਦਾ ਅੱਜ ਇਹਦੇ ਕੋਲ ਤਿਆਰੀ ਦਾ ਤੇ ਬਾਕੀ ਕੱਦ ਕਾਠ ਵਾਲੇ ਮਾਮਲੇ 'ਚ, ਲੰਬਾਈ ਵਾਲੇ 'ਚ ਤੇ ਲੈਗ ਸਕੋਰ ਵਾਲੇ ਚ ਤੇ ਉੱਤੋਂ ਬਿਲਕੁਲ ਸਟੇਟ ਆ ਗਈ ਝੋਟੀ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਦੋ ਨੰਬਰ ਵਾਲੀ ਝੋਟੀ। ਕੱਦ ਇਹਦਾ ਵੀ ਚੰਗਾ, ਇਹ ਵੀ ਮੇਰਾ ਖਿਆਲ ਆ ਤਾਜੀ ਆ ਨਾ ਬਾਈ?
ਹਾਂਜੀ ਵੀਰ ਜੀ, ਇਹ ਵੀ ਤਾਜੀ ਆ।
ਇਹਦਾ ਸੂਆ ਕਿਹੜਾ? ਤੋਰ ਦੂ ਜੀ।
ਇਹਦਾ ਵੀ ਦੂਜਾ ਸੂਆ ਜੀ।
ਦੂਜਾ ਸੂਆ, ਕੱਦ ਇਹਦਾ ਵੀ ਫੁੱਲ ਆ ਨਾ।
ਕੱਦ ਹਾਂਜੀ।
ਉਹ ਮੇਰਾ ਖਿਆਲ ਆ ਇੱਕ ਵਾਲੀ ਨਾਲ ਮਾੜੀ ਮੋਟੀ ਵੱਡੀ ਹੋਊਗੀ,
ਹਾਂਜੀ, ਉਦੋਂ ਵੱਡੀ ਹੋਆ ਇੱਕ ਇੰਚ ਛੋਟੀ।
ਇੰਚ ਦੋ ਇੰਚ ਉਹਦੇ ਨਾਲ ਵੱਡੀ ਹੋਊਗੀ। ਬਾਕੀ ਲੇਵਾ ਇਹ ਵੀ ਆਪਾਂ ਜੇ ਗੱਲ ਕਰ ਲਈਏ ਜੋਸ਼ ਵਾਲਾ ਰੱਖਦੀ ਆ, ਸੋਹਣਾ ਲੇਵਾ ਰੱਖਦੀ ਆ। ਆ ਲੈ ਚੱਲੋ ਜੀ ਇਹਨੂੰ। ਬਾਕੀ ਸਿੰਗ ਰੱਖਦੀ ਆ ਗੋਲ, ਬਾਡੀ ਤੇ ਜੱਚਦਾ ਤੇ ਫਿੱਟ ਫਿੱਟ ਜੀ ਆ ਗਈ ਹੈ ਨਾ, ਓਵਰ ਫੈਟ ਜੀ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਆ ਚਾਰ ਚੂਰ ਵਾਲਾ ਸਿਸਟਮ, ਕੋਈ ਉਹ ਸੀਨ ਨਹੀਂ ਹੈਗਾ।
ਹਾਂਜੀ, ਝੋਟੀ ਫਿੱਟ ਫਿੱਟ ਵੀਰੇ।
ਤੇ ਬਾਕੀ ਆਰਡਰ ਜਿੰਨਾ ਕੁ ਹੈਗਾ ਤੇ ਚੌੜਾ ਆਰਡਰ ਰੱਖਦੀ ਆ ਪੂਰਾ। ਚਵਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੇ ਇੱਕ ਨੰਬਰ ਆ ਵੀਰ ਜੀ, ਕੋਈ ਪੂਰ ਛਿੱਟਾ ਨਹੀਂ ਹੈਗਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਚੌਥਾ ਦਿਨ ਆ ਵੀਰੇ ਨੂੰ ਸੂਈ ਨੂੰ।
ਕਿੰਨੀ ਕੁ ਬੌਲੀ ਹਾਜ਼ਰ ਹੈ?
ਬੌਲੇ ਚੋਂ ਖਾਲੀ ਹੁੰਦੇ ਆ ਮੰਨੋ ਨੌ ਕਿਲੋ ਜਮਾ ਕੰਡੇ ਵਾਲਾ।
ਨੌ ਕਿਲੋ ਕੰਡੇ ਦਾ ਹੈਗਾ।
ਆਪਣਾ ਉਹ ਨਹੀਂ ਵੀ ਵਪਾਰੀਆਂ ਵਾਲਾ ਬਾਰਾਂ ਤੇਰਾਂ ਜਿੰਨਾ ਹੈਗਾ ਆਪਾਂ ਉਹ ਦੱਸਾਂਗੇ।
ਆ ਲੰਬੀ ਲੈ ਚਲੋ ਜੀ ਇਹਨੂੰ, ਮੜੀ ਗਾਂਹ ਲੈ ਚਲੋ, ਗਾਂਹ ਵਾਲੇ ਬੰਨੇ ਤੋਰਾ ਤੂਰਾ ਕਰਾ ਦੇਣੇ ਚੈੱਕ ਇਹਦਾ। ਨੌ ਕਿਲੋ ਕੰਡੇ ਵਾਲਾ ਇਹਦੇ ਕੋਲ ਹਾਜ਼ਰ ਆ ਹੁਣ।
ਹਾਂਜੀ, ਕੋਈ ਵੀਰ ਇਹ ਨਾ ਕਹੇ ਵੀ ਦੱਸਿਆ ਨੌ ਆ ਨਿਕਲੂ ਅੱਠ, ਜਿਹਨੇ ਅੱਠ ਸਮਝਣਾ ਉਹਦੇ ਲਈ ਦਸ ਆਗਾ।
ਆ ਤੇ ਠੀਕ ਹੈ ਗੱਲ,
ਹਾਂਜੀ, ਨਹੀਂ ਨੌ ਪੂਰਾ ਜਮਾ।
ਨਹੀਂ ਪੂਰਾ ਨੌ ਦਾ ਨੌ ਹੀ ਨਿਕਲੂਗਾ। ਆ ਲੈ ਆਓ ਜੀ, ਲੈ ਆਓ।
ਹਾਂਜੀ ਹਾਂਜੀ ਹਾਂਜੀ
ਥੋੜਾ ਜਗ੍ਹਾ ਦਾ ਵਾਸ ਜ਼ਰੂਰ ਆ ਤੇ ਬਾਕੀ ਜਾਨਵਰ ਚੰਗੀ ਕੁਆਲਿਟੀ ਦੇ ਨੇ। ਤੇ ਬਾਕੀ ਮੇਨ ਗੱਲ ਹੁੰਦੀ ਆ ਸੱਜਣੋਂ ਸਾਰੀ ਰੇਟ ਦੀ ਪਸ਼ੂ ਦੀ। ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ ਅਗਲੇ ਬੰਨੇ ਆਰਡਰ ਕੁਆਲਿਟੀ ਤੇ ਪਛਾਣ ਵਾਲੇ ਪੱਖ ਤੋਂ ਹਵਾਨਾ ਜਿਹੜਾ ਚੌੜਾ ਰੱਖਦੀ ਆ ਪੂਰਾ ਤੇ ਫਿੱਟ ਫਿੱਟ ਆ ਗਈ। ਕੱਦ ਝੋਟੀ ਦਾ ਆ ਗਿਆ ਫੁੱਲ, ਬੰਦ ਹੋ ਜੀ।
ਬੰਦ
ਕੱਦ ਵਾਲੇ ਮਾਮਲੇ 'ਚ ਨਹੀਂ ਛੋਟੀ, ਪਾਸਾ ਪੂਸਾ ਤਾਂ ਨਹੀਂ ਰੱਖਦੀ ਬਾਈ?
ਜਮਾ ਵੀਰੇ, ਕੁਛ ਨਹੀਂ ਉਹਦਾ, ਆਪਣੀ ਗਾਰੰਟੀ।
ਠੀਕ ਆ ਗੱਲ, ਉਹ ਚੀਜ਼ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊ। ਤੇ ਉੱਤੋਂ ਝੋਟੀ ਇਹ ਵੀ ਸਟੇਟ ਆ ਗਈ ਬਿਲਕੁਲ। ਇਹ ਕਿੰਨਾ ਕੁ ਦੁੱਧ ਪਾ ਸਕਦੇ, ਕੀ ਰਿਪੋਰਟ ਹੈ ਇਹਦੀ?
ਦੁੱਧ ਪਾਊ ਵੀਰੇ ਝੋਟੀ ਬਾਰਾਂ ਤੇਰਾਂ ਕਿਲੋ ਜਿਹੜੇ ਹਿਸਾਬ ਨਾਲ ਸਟਾਰਟਿੰਗ ਆ।
ਬਾਰਾਂ ਕਿਲੋ।
ਹਾਂਜੀ ਹਾਂਜੀ ਝੋਟੀ ਤਾਂ ਇਹ ਵੀ ਵੀਰੇ ਸਵਾ ਲੱਖ ਦੀ ਆ।
ਰੇਟ ਇਹਦਾ ਕੀ ਰਹੂਗਾ ਜੀ?
ਬਾਕੀ ਤੁਹਾਨੂੰ ਆਪਾਂ ਦੱਸਿਆ ਵੀ ਅੱਜ ਆਪਾਂ ਨੇ ਜਮਾ ਖਿੱਚਵੇਂ ਰੇਟ ਪਾਉਣੇ ਨੇ ਤਾਂ ਕਿ ਹਰੇਕ ਵੀਰ ਨੂੰ ਵੀ ਦਸ ਦੋ ਰੁਪਏ ਦੇ ਸਕੇ।
ਠੀਕ ਠੀਕ ਹੈ ਜੀ, ਠੀਕ ਹੈ ਗੱਲ।
ਝੋਟੀ ਦਾ ਮੁੱਲ ਇੱਕ ਦਸ ਕਰਦੇ ਆ, ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਦੀ ਦੇ ਦਾਂਗੇ ਜੇ ਕਿਸੇ ਨੇ ਜੋੜੀ ਲੈਣਾ ਹੋਇਆ ਫਿਰ।
ਹਾਂਜੀ ਹਾਂਜੀ ਜੋੜਾ ਲੈਣਾ ਹੋਇਆ ਤਾਂ ਉਹ ਜਿਹੇ ਹਿਸਾਬ ਨਾਲ ਮਾਨਤਾਨ ਕਰ ਦਾਂਗੇ ਆਪਾਂ, ਜੋ ਜੋੜੇ 'ਚ ਵਧੀਆ ਕਰ ਦਾਂਗੇ।
ਜੋੜੇ ਚੋਂ ਕਰ ਦਾਂਗੇ ਮਾਨਤਾਨ। ਆ ਬਾਈ ਕਹਿੰਦਾ ਜੋੜੇ ਚੋਂ ਵੀ ਮਾਨਤਾਨ ਕਰ ਦਾਂਗੇ। ਇੱਕ ਝੋਟੀ ਆ ਗਈ ਇੱਕ ਨੰਬਰ ਵਾਲੀ ਤੇ ਇੱਕ ਆ ਗਈ ਆ ਦੋ ਨੰਬਰ ਵਾਲੀ ਝੋਟੀ। ਦੋ ਵਾਲੀ ਮਾੜੀ ਮੋਟੀ ਵੱਡੀ ਹੋਊ, ਉਨੀ ਇੱਕੀ ਛੋਟੀ ਨਹੀਂ ਹੈਗੀ, ਟੱਕਰ ਜਿਹੜੀਆਂ ਝੋਟੀਆਂ ਨੇ ਦੋਨੇ ਹਨਾ।
ਹਾਂਜੀ ਹਾਂਜੀ ਟੱਕਰ ਦੀਆਂ ਝੋਟੀਆਂ ਨੇ, ਬਾਕੀ ਝੋਟੀਆਂ ਵੱਡੀਆਂ ਨੇ ਵੀਰੇ, ਕੋਈ ਵੀਰ ਇਹ ਨਾ ਸਮਝ ਵੀ ਛੋਟੀਆਂ ਨੇ, ਕੋਲ ਆ ਕੇ ਦੇਖ ਸਕਦਾ ਕੋਈ ਵੀਰ।
ਆ ਸੂਆ ਇਹਦਾ ਕਿਹੜਾ ਦੱਸਿਆ ਜੀ ਦੋ ਨੰਬਰ ਵਾਲੇ ਦਾ?
ਸੂਆ ਆਪਣਾ ਦੂਜਾ ਵੀਰੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਤੋਰ ਤੋਂ ਜੀ ਤਿੰਨ ਨੰਬਰ ਵਾਲੀ ਖੋਲ ਕੇ, ਇਹ ਗੱਭਣ ਲੱਗਦੀ ਹੈ ਨਾ।
ਇਹ ਗੱਬਣਾ ਵੀਰੇ, ਇਹ ਸਾਢੇ ਅੱਠ ਮਹੀਨੇ ਚੈੱਕ ਪਾਸ ਹੋ ਗਈ ਵੀਰੇ, ਪੰਦਰਾਂ ਤਰੀਕ ਨੂੰ ਨੌਵਾਂ ਲੱਗ ਗਿਆ।
ਕਿੰਨੇ ਟਾਈਮ ਦੀ? ਕਿਹੜਾ ਸੂਆ ਸੂੰਦੀ ਹੈ?
ਸੂਆ ਇਹ ਤੀਜਾ ਸੂੰਦੀ ਆ ਵੀਰੇ ਹੁਣ ਮੂਰੇ।
ਉਹਨਾਂ ਨੇ ਕਹਿੰਦੇ ਵਪਾਰੀ ਕੋਲੇ ਦੂਜਾ ਸੂਈ ਹੁੰਦੀ ਹੈ।
ਨਾ ਨਾ ਆਪਾਂ ਜਿਹੜੀ ਗੱਲ ਜੈਨੂਅਨ ਆ ਉਹ ਦੱਸਾਂਗੇ ਵੀਰੇ, ਨਾ ਨਾ ਆਪਾਂ ਉਹ ਗੱਲ ਨਹੀਂ ਹੈਗੀ।
ਹੈਂ, ਉਹ ਵਪਾਰੀ ਨਹੀਂ ਹੈਗਾ ਤੂੰ? ਠੀਕ ਹੈ ਗੱਲ। ਬਾਈ ਕਹਿੰਦਾ ਉਹ ਵਪਾਰੀ ਨਹੀਂ ਹੈਗਾ ਮੈਂ, ਜ਼ਿਆਦਾਤਰ ਕਹਿੰਦੇ ਵੀ ਦੂਜੇ ਹੀ ਰਹਿੰਦੀਆਂ ਨੇ, ਤੀਜੇ ਤੇ ਜਾਂਦੀਆਂ ਨਹੀਂ।
ਹਾਂਜੀ ਹਾਂਜੀ
ਇਹਦੀ ਰਿਪੋਰਟ ਕੀ ਦੱਸੀ ਆ ਦੁੱਧ ਦੀ?
ਰਿਪੋਰਟ ਨੇ ਚੌਦਾਂ ਕਿਲੋ ਦਿੱਤਾ ਵੀਰੇ ਦੂਜੇ ਸੂਏ ਝੋਟੀ ਨੇ।
ਅੱਜ ਕਿੰਨੇ ਦਿਨਾਂ ਦੀ, ਮਹੀਨੇ ਦੀ ਗੱਭਣ ਹੋ ਗਈ ਇਹ?
ਇਹ ਸਾਢੇ ਅੱਠ ਦੀ ਹੋ ਗਈ ਆ, ਮੈਨੂੰ ਪੰਦਰਾਂ ਤਰੀਕ ਨੂੰ ਨੌਵਾਂ ਲੱਗ ਗਿਆ।
ਪੰਦਰਾਂ ਨੂੰ ਨੌਵਾਂ ਲੱਗਿਆ ਹੋਇਆ, ਸਾਢੇ ਅੱਠ ਦੀ ਹੋ ਗਈ।
ਹਾਂਜੀ ਹਾਂਜੀ ਚੈੱਕ ਕਰਾਤੀ ਆਪਾਂ ਆਪਣੀ ਕਰਾਈ ਆ, ਕੋਈ ਵੀਰ ਆਊ ਆਪਾਂ ਕਰਾ ਕੇ ਦਵਾਂਗੇ।
ਚੈੱਕ ਆਪਣੀ ਕਰਾਈ ਵੀ ਆ? ਹਾਂ, ਤੇ ਬਾਕੀ ਜਿਹੜੇ ਭਰਾ ਨੇ ਲੈ ਕੇ ਜਾਣੀ ਆ ਉਹ ਚਾਹੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਿਓ ਹਨਾ।
ਬਾਡੀ ਦੇਖੋ ਬਾਕੀ ਝੋਟੀ ਦੀ, ਵਜਨ ਵਜਨ ਝੋਟੀ 'ਚ।
ਹਾਂ, ਤੇ ਵਜਨ ਵੀ ਚੰਗਾ ਤੇ ਬਾਕੀ ਝੋਲ ਚੰਗੀ ਆ ਥੱਲਿਓਂ ਆਰਡਰ 'ਚ।
ਹਾਂਜੀ ਹਾਂਜੀ ਬੋਨਾ ਬਹੁਤ ਆ ਝੋਟੀ ਨੇ ਹਜੇ।
ਥਣਾ ਥੁਣਾ ਦੀ ਓਟ ਤੇ ਭੇਜ ਦਾਂਗੇ।
ਜਮਾ ਭੇਜ ਦਾਂਗੇ ਵੀਰੇ, ਗਾਰੰਟੀ।
ਆ ਥਣਾ ਦੀ ਬਾਈ ਕਹਿੰਦਾ ਗਾਰੰਟੀ ਤੇ ਭੇਜ ਦਾਂਗੇ, ਕਿਸੇ ਭਰਾ ਨੇ ਲੈ ਕੇ ਜਾਣੀ, ਤਕਰੀਬਨ ਡੇਢ ਮਹੀਨੇ ਤੱਕ ਸੂਪੂਗੀ, ਚੰਗੀ ਰੁੱਤ 'ਚ ਹੀ ਸੂਪੂਗੀ ਜਾ ਕੇ ਹਨਾ।
ਹਾਂਜੀ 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 ਹਾਂਜੀ
ਆ ਕਮਾ ਲਓ ਜੀ ਇੱਥੋਂ।
ਤੇ ਬਾਡੀ ਦੀ ਵੀ ਫੁੱਲ ਚੜਾਈ ਰੱਖਦੀ ਆ ਉੱਤੋਂ, ਤੇ ਬਾਕੀ ਜ਼ਬਰਦਸਤ ਆ ਗਈ ਝੋਟੀ। ਜਿਹੜਾ ਰਿਕਾਰਡ ਆ, ਰਿਕਾਰਡ ਵੀ ਇਹਦਾ ਦੁੱਧ ਦਾ ਚੰਗਾ, ਚੌਦਾਂ ਕਿਲੋ ਦਾ ਰਿਕਾਰਡ ਆ ਗਿਆ। ਤੇ ਮੱਝਾਂ 'ਚ ਆ ਗਈ, ਤੀਜਾ ਸੂਆ ਬਾਈ ਕਹਿੰਦਾ ਸੂੰਦੀ ਆ, ਤੇ ਝੋਲ ਫੁੱਲ ਆਰਡਰ 'ਚ, ਤੇ ਉੱਤੋਂ ਚੜਾਈ ਬਹੁਤ ਸ਼ਾਨਦਾਰ ਆ ਬਾਡੀ ਦੀ। ਥਣਾਂ ਦੀ ਗਾਰੰਟੀ ਤੇ ਤੁਹਾਨੂੰ ਇਹ ਮਿਲ ਜੂ ਜੇ ਕਿਸੇ ਭਰਾ ਨੇ ਮੰਗਾਉਣੀ ਆ। ਇਹਦਾ ਕੀ ਰੇਟ ਰਹੂਗਾ ਬਾਈ?
ਜਿੱਦਣ ਝੋਟੀ ਤਿਆਰ ਹੋਊਗੀ ਉਦੋਂ ਤਾਂ ਵੀਰੇ ਇੱਕ ਵੀਹ ਪੰਦਰਾਂ ਦੀ ਪੋਲੇ ਹੱਥ ਨਾਲ, ਆਪਾਂ ਨੂੰ ਵੀ ਪਤਾ ਮਹੀਨਾ ਵੀ ਇਹਦਾ ਸਵਾ ਡੇਢ ਰਹਿ ਗਿਆ ਬਸ।
ਠੀਕ ਠੀਕ ਹੈ ਗੱਲ।
ਤੇ ਅੱਜ ਆਪਾਂ ਉਹ ਜਿਹੇ ਹਿਸਾਬ ਨਾਲ ਸਾਂਭ ਛੱਡ ਕੇ ਦੇ ਦਾਂਗੇ, ਮੁੱਲ ਇਹਦਾ ਪਝੱਤਰ ਹਜ਼ਾਰ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਬਹੱਤਰ ਦੀ ਅੱਜ ਦੇ ਦਾਂਗੇ ਜੇ ਕਿਸੇ ਸੱਜਣ ਨੇ ਅੱਜ ਲੈ ਕੇ ਜਾਣੀ ਆ।
ਹਾਂਜੀ
ਐ ਮੰਨ ਲਓ ਡੇਢ ਮਹੀਨਾ ਸਾਂਭ ਕੇ ਚੰਗਾ ਦੁੱਧ ਪਾ ਦੂਗੀ।
ਹਾਂਜੀ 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 ਹੋਰ ਕਰ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ, ਆਏਗਾ ਇਹਦਾ।
ਠੀਕ ਠੀਕ ਹੈ ਗੱਲ।
ਹਾਂਜੀ ਹਾਂਜੀ
ਐ ਮੰਨ ਲਾ ਵੀ ਦੇ ਕੇ ਭੇਜਾਂਗੇ ਜਾਨਵਰ ਜਿਹੜਾ ਸੱਜਣ ਲੈਣ ਵਾਲਾ ਬਣ ਕੇ ਆਇਆ।
ਜਾਨਵਰ ਦੇ ਕੇ ਭੇਜਾਂਗੇ, ਸੁੱਕਾ ਨਹੀਂ ਮੁੜ ਦੇ ਕੇ ਭੇਜਾਂ, ਖੁਸ਼ ਕਰਕੇ ਤੋਰਾਂਗੇ ਜਿਹੜਾ ਵੀਰ ਵੀ ਆ ਗਿਆ।
ਠੀਕ ਹੈ ਗੱਲ। ਤੇ ਹੁਣ ਆਹ ਝੋਟੀ ਤੋਕੜ ਆ ਗਈ, ਬੱਚੇ ਦੀ ਮਿਲਦੀ ਆ ਬਾਈ?
ਹਾਂਜੀ ਇਹ ਤੋਕੜਾ ਵੀਰੇ। ਕਿਵੇਂ ਵੀਰੇ?
ਬੱਚੇ ਦੀ ਮਿਲਦੀ ਆ।
ਹਾਂਜੀ ਬੱਚੇ ਤੇ ਦੋਹੇ ਡੰਗ ਰਿੰਗ ਕੇ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ ਵੀਰੇ।
ਸੂਆ ਦੂਜਾ, ਤੇ ਨਾਲ ਇਹਦੇ ਮੇਰਾ ਖਿਆਲ ਆ ਮੇਲ ਕਾਫ ਆ ਗਿਆ ਬਾਈ ਹਨਾ।
ਹਾਂ ਮੇਲ ਕਾਫ ਆ ਗਿਆ ਵੀਰੇ।
ਆ ਨਾਲ ਆ ਗਿਆ ਕੱਟਾ। ਕਿੰਨੇ ਕੁ ਟਾਈਮ ਦੀ ਸੂਈ ਹੋਊ ਇਹ?
ਹੋ ਗਏ ਵੀਰੇ ਨੂੰ ਚਾਰ ਸਾਢੇ ਚਾਰ ਮਹੀਨੇ ਸੂਈ ਨੂੰ।
ਚਾਰ ਪੰਜ ਦੀ। ਗੱਬਣ ਹੈਗੀ ਆ?
ਹਾਂਜੀ ਗੱਬਣ ਟੀਕੇ ਭਰਾਏ ਹੋਏ ਨੇ ਪਿੱਛੋਂ ਦੱਸਿਆ ਆਪਾਂ, ਪਰ ਗਾਰੰਟੀ ਨਹੀਂ ਦਿੰਦੇ ਹਨਾ।
ਕਿੰਨੇ ਕੁ ਟਾਈਮ ਦਾ?
ਦੱਸੇ ਪੱਚੀ ਕੁ ਦਿਨਾਂ ਦੇ ਏੜ ਗੇੜ ਵੀਰੇ।
ਵੀਹ ਪੱਚੀ ਦਿਨ ਦਾ ਟੀਕਾ ਲੱਗਿਆ ਹੋਇਆ ਇਹਦੇ। ਬਾਕੀ ਬਾਈ ਕਹਿੰਦਾ ਤੁਸੀਂ ਖਾਲੀ ਮੰਨ ਕੇ ਲੈ ਜਾਓ ਜਿਹੜੇ ਭਰਾ ਨੇ ਲੈ ਕੇ ਜਾਣੀ ਆ।
ਹਾਂਜੀ ਹਾਂਜੀ ਖਾਲੀ ਮੰਨ ਕੇ ਆਪਾਂ ਲੈ ਕੇ ਆਏ, ਆਪਾਂ ਖਾਲੀ ਮੰਨ ਕੇ ਦਵਾਂਗੇ, ਬਾਕੀ ਤੁਸੀਂ ਆਰਡਰ ਆਰਡਰ ਦੇਖ ਲਓ।
ਹਾਂ, ਥੋੜਾ ਜੱਕਦੀ ਜੀ ਆ ਜੇ ਹਨਾ।
ਹਾਂਜੀ ਹਾਂਜੀ ਦੁੱਧ ਅੱਠ ਕਿਲੋ ਆ ਵੀਰੇ।
ਦੁੱਧ ਕਿੰਨਾ ਕੁ ਹੁਣ? ਦੁੱਧ ਅੱਠ ਕਿਲੋ ਹੈਗਾ ਡੰਗ ਤੋਂ ਡੰਗ ਚੋਣ ਵਾਲਾ।
ਹਾਂਜੀ ਸੱਤ ਕਿਲੋ ਤਾਂ ਐ ਮੰਨੋ ਲੀਟਰ ਲਾ ਕੇ ਲੈ ਜਾਓ ਕੋਈ ਵੀਰ ਜਦੋਂ ਮਰਜ਼ੀ।
ਤਾਜੀ ਦਾ ਕਿੰਨਾ ਕੁ ਦੱਸਿਆ ਦੁੱਧ?
ਤਾਜੀ ਦਾ ਦੱਸਿਆ ਤਾਂ ਬਾਰਾਂ ਕਿਲੋ ਦਾ ਰਿਕਾਰਡ ਵੀਰੇ।
ਬਾਰਾਂ ਕਿਲੋ ਦਾ। ਤੇ ਬਾਕੀ ਹਾਈਟ ਆ ਗਈ ਮੀਡੀਅਮ, ਜ਼ਿਆਦਾ ਵੱਡੀ ਨਹੀਂ ਹੈਗੀ, ਆਪਾਂ ਤੁਹਾਨੂੰ ਜ਼ਿਆਦਾ ਵੱਡੀ ਕਹਦੇ, ਮੀਡੀਅਮ ਹਾਈਟ ਚ ਆ ਗਈ।
ਹਾਂਜੀ ਹਾਂਜੀ
ਚਵਾਈ ਦੀ ਕਿਵੇਂ ਬਾਈ?
ਚਵਾਈ ਇੱਕ ਨੰਬਰ ਆ, ਪੂਰੀ ਮੋਟੀ ਪੋਲੀ ਵੀਰੇ, ਜਮਾ ਜਮਾ।
ਚਵਾਈ ਦੀ ਪੋਲੀ ਆ ਜਮਾ। ਆ ਤਲਿਆਰਾ ਜਿਹਾ ਮੰਨ ਗਿਆ ਥੋੜਾ, ਸੰਗਲ ਕੱਢਣ ਲੱਗਦਾ ਨਾ।
ਥੋੜਾ ਜਿਹਾ ਐਂ ਕਰਦੀ ਆ। ਹਾਂਜੀ ਹਾਂਜੀ ਸੰਗਲ ਪਾਇਆ ਹੋਇਆ ਸੀ ਥੋੜਾ ਜਿਹਾ, ਬਸ ਤਲਿਆਰੇ ਦਾ ਕਰਦੀ ਆ ਥੋੜਾ ਜਿਹਾ।
ਆ ਲੈ ਆਓ ਜੀ, ਕੋਈ ਨਹੀਂ ਕਮਾ ਲਓ, ਕਿਉਂਕਿ ਘਰੇਲੂ ਸੱਜਣਾ ਕੋਲੇ ਤਕਰੀਬਨ ਪਸ਼ੂਆਂ ਦੇ ਸੰਗਲੀ ਪਾਏ ਹੋਏ ਹੁੰਦੇ ਆ। ਵਪਾਰੀ ਵੀਰ ਤਲਿਆਰਾ ਪਾ ਲੈਂਦੇ ਆ, ਥੋੜਾ ਤਲਿਆਰੇ ਦੀ ਔਲ ਮੰਨਣ ਲੱਗ ਜਾਂਦੀ ਆ।
ਹਾਂਜੀ ਹਾਂਜੀ
ਤੇ ਚੋਣ ਚਬਾਉਣ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਬਿਲਕੁਲ ਫੋਕੀ ਆ ਗਈ। ਐਂ ਲੈ ਚਲੋ ਫਿਰ ਇੱਧਰਲੇ ਬੰਨੇ ਤੋੜ ਦੋ।
ਹਾਂਜੀ ਹਾਂਜੀ
ਤੇ ਅੱਠ ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਆ। ਸੱਤ ਤਾਂ ਬਾਈ ਕਹਿੰਦਾ ਕੋਈ ਰੌਲਾ ਹੀ ਨਹੀਂ ਹੈਗਾ ਵੀ ਤੁਸੀਂ ਸੱਤ ਮੰਨ ਕੇ ਆ ਜਾਓ, ਚਾਹੇ ਲੀਟਰ ਲਾ ਕੇ ਲੈ ਜਾਓ ਡੰਗ ਤੋਂ ਡੰਗ।
ਹਾਂਜੀ
ਤੇ ਗੱਬਣ ਵੀਹ ਤੋਂ ਪੱਚੀ ਦਿਨ ਦੀ ਆ, ਉਹ ਬਾਈ ਕਹਿੰਦਾ ਆਪਣੀ ਕੋਈ ਉਹਦੀ ਗਾਰੰਟੀ ਨਹੀਂ ਹੈਗੀ, ਕਿਉਂਕਿ ਮਾਲਕਾਂ ਨੇ ਜਿਵੇਂ ਡਿਟੇਲ ਦੱਸੀ ਆ ਉਵੇਂ ਬਾਈ ਨੇ ਤੁਹਾਨੂੰ ਦੱਸਤਾ। ਤੇ ਬਾਕੀ ਚੋਣ ਚਬਾਉਣ ਵਾਲਾ ਕੰਮ ਆ ਜਿਹੜਾ ਉਹ ਬਿਲਕੁਲ ਪਾਸ ਆ।
ਹਾਂਜੀ ਬੱਚੇ ਤੇ ਰਿੰਗ ਕੇ ਵੀਰੇ ਦੋਹੇ ਡੰਗ।
ਬੱਚੇ ਦੀ ਮਿਲਦੀ ਆ, ਬੱਚਾ ਨਾਲ ਹੀ ਦੇਵਾਂਗੇ।
ਹਾਂ ਨਾਲ ਹੀ ਦਵਾਂਗੇ।
ਇਹਦਾ ਰੇਟ ਕੀ ਰਹੂਗਾ ਵੀ?
ਇਹਦਾ ਤਾਂ ਜਮਾ ਬਸ ਤੋਹਫਾ ਹੀ ਮੰਨ ਲਓ ਇੱਕ ਦੇਣਾ ਆਪਾਂ ਨੇ ਸੱਜਣਾ ਨੂੰ। ਤੁਹਾਨੂੰ ਦੱਸਿਆ ਵੀ ਆਪਾਂ ਨੇ ਅੱਜ ਖਿੱਚ ਕੇ ਰੇਟ ਇੰਨੇ ਕੁ ਪਾਉਣੇ ਨੇ ਵੀ ਬਸ ਹਰੇਕ ਬੰਦਾ ਖੁਸ਼ ਹੋ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਇਹਦਾ ਮੁੱਲ ਆਪਾਂ ਸੱਤਰ ਕਰੀਏ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਜੈਸ ਔਰ ਨੂੰ ਦੇ ਦਾਂਗੇ, ਪੰਜ ਛੇ ਹਜ਼ਾਰ ਦਾ ਤੁਹਾਨੂੰ ਪਤਾ ਕੱਟਾ ਹੀ ਆ ਪਿੱਛੇ।
ਜਦੋਂ ਮੱਝ ਨੇ ਦੁੱਧੋਂ ਹਟਣਾ ਹੈ, ਮੰਨ ਲਓ ਵੀ ਉਦੋਂ ਤੱਕ ਵੱਡਾ ਹੋ ਗਿਆ, ਅੱਠ ਦਸ ਹਜ਼ਾਰ ਦਾ ਕੱਟਾ ਹੀ ਹੋ ਜਾਣਾ।
ਹਾਂਜੀ ਹਾਂਜੀ ਅੱਠ ਦਸ ਹਜ਼ਾਰ ਦੇ ਨੇ ਬਣ ਚ ਨਾ ਉਦੋਂ ਨੂੰ
ਉਹੀ ਗੱਲ ਆ ਵੀ ਤੁਹਾਨੂੰ ਮੱਝ ਉਹੀ ਪੰਜਾਹ ਪਚਵੰਜਾ ਦੇ ਪੜਤੇ 'ਚ ਰਹਿ ਜਾਣੀ।
ਪੰਜਾਹ ਪਚਵੰਜਾ ਦੇ ਉਦਾਂ ਹੀ ਆ ਤੁਹਾਨੂੰ ਪਤਾ ਫੰਡਾਂ ਹਿਸਾਬ ਨਾਲ।
ਹਾਂ, ਤੇ ਅਗਲੇ ਸੂਏ ਜਦੋਂ ਸੂਗੀ ਸੂਕ ਸੂਗੀ ਜਦੋਂ ਵਧਕੀ ਵਿਕੂਗੀ, ਪਿੱਛੇ ਮੁੜ ਕੇ ਨਹੀਂ ਵਿਕਦੀ ਝੋਟੀ।
ਹਾਂਜੀ ਵੱਧ ਕੇ ਵੇਖੋ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚੋਣ ਚੂਣ ਦੀ ਬਾਈ ਕਹਿੰਦਾ ਪਾਸ ਆ ਹਰੇਕ ਪੱਖ ਤੋਂ।
ਇੱਕ ਨੰਬਰ ਆ ਚਵਾਈ ਵੀਰੇ।
ਅਤੇ ਉਹਦੀ ਚਵਾਈ ਦਿਖਾਈ ਇੱਕ ਨੰਬਰ ਵਾਲੀ ਦੀ।
ਉਹਦੇ ਹਾਂ ਆਪਾਂ ਬੱਚਾ ਲਾ ਦਿੰਦੇ ਆ।
ਹਾਂ, ਬੱਚਾ ਲਾ ਦੇ ਤੇ ਉਹਨੂੰ ਚਵਾਈ ਉਹਦੀ ਕਰਾ ਦੇਣਾ ਚੈੱਕ। ਆ ਇੱਕ ਨੰਬਰ ਵਾਲੀ ਝੋਟੀ ਦੀ ਚਵਾਈ ਤੁਹਾਨੂੰ ਆਪਾਂ ਦਿਖਾ ਦਿੰਦੇ ਬੱਚਾ ਲਾ ਕੇ। ਲੈ ਝੋਟੀ ਸੱਜਣੋਂ ਆ ਗਈ, ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਉਂਦੀ ਆ। ਤੇ ਬਾਕੀ ਤੁਹਾਨੂੰ ਚਵਾਈ ਕਰਾ ਦੇਣਾ ਚੈੱਕ, ਮਾਰ ਦੇ ਤਰ੍ਹਾਂ ਬਾਈ।
ਚਵਾਈ ਆ ਗਈ ਬਿਲਕੁਲ ਫੋਕੀ ਤੇ ਮੋਟੀ ਆ ਗਈ, ਪਿਛਲਾ ਚ ਵੀ ਮਾਰ ਦਿਓ ਜੀ। ਰੇਟ ਕੀ ਦੱਸਿਆ ਜੀ ਵੀ ਇਹਦਾ?
ਰੇਟ ਵੀਰੇ ਆਪਾਂ ਨੇ ਇੱਕ ਪੈਂਤੀ ਪੈਸੇ, ਇੱਕ ਤੀਹ ਦੇ ਦਾਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ।
ਤੇ ਬਾਕੀ ਚੋਣ ਚਬਾਉਣ ਵਾਲੇ ਮਾਮਲੇ 'ਚ ਆ ਗਈ ਸੌ ਦਾ ਸੌ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਬਾਈ ਤੋਂ ਪਾਸ ਕਰਕੇ ਲੈ ਜਿਓ। ਨੰਬਰ ਬੋਲਿਓ ਜੀ।
ਨੰਬਰ ਆਪਣਾ ਵੀਰੇ ਸੱਤ ਨੌਂ ਦੋ ਪੰਜ ਜ਼ੀਰੋ ਛੇ ਦੋ, ਦੂਜਾ ਨੰਬਰ ਆਪਣਾ ਬਾਹਠ ਅੱਠ ਸੌ ਅੱਠ ਉਣੱਤਰ ਇੱਕ ਸੌ ਚੌਦਾਂ, ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਆ ਗਿਆ, ਪਿੰਡ ਆ ਗਿਆ ਬਾਈ ਦਾ ਰੰਗੀਆਂ। ਤੇ ਇਹਨਾਂ ਚਾਰੇ ਝੋਟੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।